ਹਾਂ ਮੰਮੀ, ਕਿਵੇਂ ਬੁਲਾਇਆ ਸੀਗਾ?
ਮੈਂ ਤਾਂ ਤੈਨੂੰ ਐਂ ਬੁਲਾਇਆ ਸੀ ਵੀ ਤੂੰ ਤੇ ਲਾਡੀ ਕੀ ਗੱਲਾਂ ਜਿਹੀਆਂ ਕਰੀ ਜਾਂਦੇ ਸੀ, ਮੈਂ ਕਿ ਦੱਸੀ ਨਾ ਮੰਮੀ ਨੂੰ ਕੁਛ, ਕਿ ਮੰਮੀ ਨੂੰ ਨਾ ਪਤਾ ਲੱਗ ਜੇ। ਮੈਂ ਤੈਨੂੰ ਕੱਲ ਵੀ ਪੁੱਛਿਆ ਸੀ, ਕੋਈ ਗੱਲ ਹੈਗੀ?
ਨਹੀਂ ਮੰਮੀ, ਉਹ ਤਾਂ ਅਸੀਂ ਕੁਆਟਰ ਦੀ ਗੱਲ ਹੀ ਕਰਦੇ ਸੀ, ਕਹਿੰਦੇ ਸਰਪ੍ਰਾਈਜ਼ ਦੇਵਾਂਗੇ ਆਪਾਂ ਵੀ ਮੰਮੀ ਕੋਲ ਗੱਲ ਨਾ ਕਰੀ।
ਐਵੇਂ ਲੱਗਦਾ ਤੈਨੂੰ, ਸੁਣ ਤਾਂ ਮੈਂ ਸਭ ਕੁਝ ਹੀ ਲਿਆ ਪੁੱਤ, ਜ਼ਰੂਰ ਤੁਹਾਡੇ ਘਰੇ ਕੋਈ ਗੱਲ ਹੈ, ਐਵੇਂ ਨਹੀਂ ਤੁਸੀਂ ਆਏ।
ਨਹੀਂ ਮੰਮੀ, ਗੱਲ ਤਾਂ ਕੀ ਹੋਣੀ ਹੈ, ਗੱਲ ਤਾਂ ਕੋਈ ਵੀ ਨਹੀਂ ਹੈਗੀ।
ਫਿਰ ਐਂ ਕਾਹਤੋਂ ਤੁਸੀਂ ਉਦਾਸ ਕਾਹਤੋਂ ਹੋ? ਨਾ ਤੁਸੀਂ ਘਰੇ ਫੋਨ ਫਾਨ ਕਰਦੇ ਦੇਖੇ ਮੈਂ। ਆਪਦੀ ਮੰਮੀ ਨੂੰ ਤਾਂ ਪੁੱਛ ਲੈਣਾ ਸੀ ਵੀ ਠੀਕ ਠਾਕ ਹੈਗੀ ਆ ਕਿ ਨਹੀਂ।
ਮੈਂ ਕਰ ਲਿਆ ਸੀਗਾ ਫੋਨ ਮੰਮੀ ਨੂੰ, ਮੰਮੀ ਕਹਿੰਦੇ ਠੀਕ ਹੈ।
ਮੈਨੂੰ ਤਾਂ ਨਹੀਂ ਲੱਗਦਾ ਭਾਈ, ਅੱਗੇ ਤਾਂ ਜਦੋਂ ਤੁਸੀਂ ਆ ਜਾਂਦੇ ਉਹ ਮੇਰੇ ਨਾਲ ਵੀ ਇੱਥੇ ਫੋਨ ਤੇ ਗੱਲ ਕਰਦੀ, ਕਹਿੰਦੀ ਤੇਰੀ ਮਾਂ ਨਾਲ ਗੱਲ ਕਰਾ, ਦੁੱਖ ਸੁੱਖ ਕਰੀਏ। ਐਤਕੀ ਤਾਂ ਉਹਨੇ ਪਾਸਾ ਹੀ ਨਹੀਂ ਥੱਲਿਆ।
ਮੰਮੀ, ਉਹ ਤਾਂ ਲਾਡੀ ਨੇ ਮੈਨੂੰ ਕਿਹਾ ਵੀ ਦੱਸਣਾ ਨਹੀਂ, ਪਰ ਮੈਂ ਚੱਲ ਦੱਸ ਹੀ ਦਿੰਦੀ ਆ। ਘਰੇ ਤਾਂ ਬਾਹਲਾ ਹੀ ਕੁਝ ਹੋ ਗਿਆ ਸੀਗਾ, ਤਾਂ ਹੀ ਅਸੀਂ ਇੱਥੇ ਆਏ ਆ।
ਲੈ ਬਸ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਵੀ ਗੱਲ ਤਾਂ ਕੋਈ ਹੈਗੀ ਆ ਨਾ, ਇਹੋ ਜਿਹਾ ਕੀ ਹੋ ਗਿਆ ਘਰੇ?
ਮੰਮੀ, ਮੈਂ ਤੈਨੂੰ ਕਦੇ ਵੀ ਨਹੀਂ ਦੱਸਿਆ, ਤੂੰ ਮੈਨੂੰ ਕਹਿੰਦੀ ਹੁੰਦੀ ਸੀ ਨਾ ਵੀ ਆਪਦੇ ਸਹੁਰਿਆਂ ਦੀ ਗੱਲ ਕਦੇ ਪੇਕਿਆਂ 'ਚ ਨਾ ਕਰੀ ਤੇ ਪੇਕਿਆਂ ਦੀ ਗੱਲ ਕਦੇ ਸਹੁਰਿਆਂ 'ਚ ਨਾ ਕਰੀ। ਮੈਂ ਤੇਰੀ ਗੱਲ ਪੱਲੇ ਬੰਨੀ ਸੀ। ਮੰਮੀ ਉਹਨਾਂ ਘਰੇ ਇਹਨਾਂ ਦੇ ਜਾਣ ਤੋਂ ਬਾਅਦ ਮੇਰੇ ਨਾਲ ਬਾਹਲਾ ਕੁਝ ਕਰਦੇ ਰਹੇ ਆ, ਮੈਨੂੰ ਕੁੱਟਦੇ ਰਹੇ ਆ, ਮਾਰਦੇ ਰਹੇ ਆ, ਹਰ ਕੰਮ ਤੇ ਮੇਰੇ ਨਾਲ ਲੜਦੇ ਸੀਗੇ।
ਲੈ ਵੇਖ ਲਾ।
ਮੇਰੇ ਤੋਂ ਮੇਰੇ ਗਲ 'ਚ ਸਿਉਣਾ ਵੀ ਲਵਾ ਲਿਆ ਜਿਹੜਾ ਇਹਨਾਂ ਨੇ ਦਿੱਤਾ ਸੀਗਾ ਪਾਉਣ ਨੂੰ।
ਅੱਛਾ, ਇੰਨਾ ਕੁਝ ਹੋ ਗਿਆ ਤੇ ਤੂੰ ਸਾਡੇ ਕੋਲੇ ਸ਼ੋਅ ਨਹੀਂ ਕੱਢੀ।
ਮੰਮੀ, ਮੈਨੂੰ ਆਏ ਸੀਗਾ ਵੀ ਮੰਮੀ ਹੋਰੇ ਆਪੇ ਹੌਲੀ ਹੌਲੀ ਸੁਧਰ ਜਾਣਗੇ, ਚੱਲ ਕੋਈ ਨਾ, ਅੱਜ ਨਹੀਂ ਤਾਂ ਕੱਲ ਨਹੀਂ। ਤੇ ਜਿੱਦੇ ਇਹਨਾਂ ਨੇ ਆਉਣਾ ਸੀਗਾ ਉਹਦੇ ਮੇਰੇ ਨਾਲ ਲੜ ਕੇ ਮੈਨੂੰ ਘਰੋਂ ਬਾਹਰ ਕੱਢਤਾ ਧੱਕੇ ਮਾਰ ਕੇ। ਉਹ ਤਾਂ ਸ਼ੁਕਰ ਅੱਗੋਂ ਇਹ ਆ ਗਏ, ਇਹਨਾਂ ਨੂੰ ਸਾਰਾ ਕੁਝ ਪਤਾ ਲੱਗ ਗਿਆ, ਇਹਨਾਂ ਨੇ ਗੁੱਸੇ 'ਚ ਉਥੋਂ ਘਰ ਛੱਡ ਕੇ ਇੱਥੇ ਆ ਗਏ।
ਦੇਖ ਲਾ ਨਾ, ਜਦੋਂ ਜਾਂਦੇ ਆ ਉਦੋਂ ਤਾਂ ਇੰਨੀਆਂ ਮਿੱਠੀਆਂ ਗੱਲਾਂ ਮਾਰਦੀ ਆ ਉਹ, ਨਾ ਮਗਰੋਂ ਉਹਨੂੰ ਕੀ ਹੋ ਗਿਆ? ਉਹ ਤਾਂ ਇੰਨੀ ਚੰਗੀ ਸੀਗੀ।
ਉਹੀ ਤਾਂ ਮੈਨੂੰ ਸਮਝ ਨਹੀਂ ਲੱਗੀ, ਜਿੰਨਾ ਟਾਈਮ ਤਾਂ ਇਹ ਸੀਗੇ ਬਥੇਰਾ ਮੇਰੇ ਨਾਲ ਪਿਆਰ ਨਾਲ ਰਹੀਆਂ, ਬਸ ਜਿੱਦੇ ਇਹ ਵਗ ਗਏ, ਬਸ ਉਸ ਤੋਂ ਬਾਅਦ ਇਹਨਾਂ ਨੇ ਆਪਦਾ ਰੂਪ ਦਿਖਾਤਾ ਵੀ ਹਾਂ ਇਹ ਕਿਹੋ ਜਿਹੀਆਂ।
ਫੇਰ ਪੁੱਤ ਕਿਵੇਂ ਟਾਈਮ ਪਾਸ ਹੋ ਜੂ? ਲੈ ਮੈਂ ਤਾਂ ਤੈਨੂੰ ਸਲਾਹਾਂ ਦੇਈ ਜਾਂਦੀ ਆ ਭਾਈ ਆਪਦੇ ਘਰੇ ਰਹਿ, ਕੰਮ ਕਰ, ਤੇ ਫੇਰ ਤਾਂ ਤੁਹਾਡੀ ਕੱਟ ਤੇ ਨਹੀਂ ਹੋਣੀ ਜੇ ਤੈਨੂੰ ਛੱਡ ਕੇ ਵਗ ਗਿਆ।
ਤਾਂ ਹੀ ਤਾਂ ਮੰਮੀ ਇਹ ਕਹਿੰਦੇ ਆ ਵੀ ਆਪਾਂ ਉੱਥੇ ਜਾਣਾ ਨਹੀਂ, ਆਪਾਂ ਕੁਆਟਰ 'ਚ ਹੀ ਲੈ ਕੇ ਜਾਊਂਗਾ ਤੈਨੂੰ ਹੁਣ ਮੈਂ, ਆਪਾਂ ਉੱਥੇ ਹੀ ਰਹਾਂਗੇ, ਆਪਾਂ ਘਰੇ ਜਾਂਦੇ ਨਹੀਂ। ਪਰ ਮੈਂ ਐ ਕਹਿੰਦੀ ਆ ਵੀ ਇੱਕ ਵਾਰੀ ਮੰਮੀ ਨਾਲ ਬਹਿ ਕੇ ਗੱਲ ਕਰ ਲਈਏ।
ਗੱਲ ਤਾਂ ਪੁੱਤ ਚੱਲ ਕਰ ਲੋ, ਪਰ ਕਰੀ ਤੂੰ ਉਵੇਂ ਜਿਵੇਂ ਤੈਨੂੰ ਲਾਡੀ ਕਹੂਗਾ, ਠੀਕ ਹੈ ਨਾ? ਤੂੰ ਤਾਂ ਪੁੱਤ ਇਹਦੇ ਮਗਰ ਹੀ ਐ। ਜੇ ਭਾਈ ਮਾਂ ਰਹੂਗੀ ਚੰਗੀ, ਮਿੱਠੀ ਪਿਆਰੀ ਰਹੂਗੀ, ਫਿਰ ਸਾਰਾ ਕੰਮ ਕਰਾ ਲੂਗੀ। ਜੇ ਭਾਈ ਹੁਣ ਉਹੀ ਗੱਲ ਲੜੋ ਲੜਾਈ ਕਰਕੇ ਜਲੂਸ ਕੱਢਣਾ ਮਗਰੋਂ, ਫਿਰ ਇਹਦੇ ਆਖੇ ਲੱਗੀ ਤੂੰ।
ਬਸ ਮੰਮੀ, ਮੈਂ ਤਾਂ ਹੁਣ ਸੋਚ ਲਿਆ, ਮੈਂ ਬਹੁਤ ਕੁਝ ਸਹਿ ਲਿਆ। ਹੁਣ ਜਿਵੇਂ ਇਹ ਮੈਨੂੰ ਕਹਿਣਗੇ ਨਾ, ਬਸ ਮੈਂ ਉਵੇਂ ਹੀ ਕਰੂੰਗੀ। ਮੈਨੂੰ ਪਤਾ ਮੈਂ ਉੱਥੇ ਇੰਨੇ ਦਿਨ ਕਿਵੇਂ ਕੱਟਿਆ ਕਿਵੇਂ ਨਹੀਂ।
ਨਾ ਕੋਈ ਦਾਜ ਦੂਜ ਪਿੱਛੇ ਤਾਂ ਨੀ ਤੈਨੂੰ ਕਹਿੰਦੇ ਪੁੱਤ?
ਨਾ ਮੰਮੀ, ਕਿਸੇ ਚੀਜ਼ ਪਿੱਛੇ ਨਹੀਂ ਕਹਿੰਦੇ, ਬਸ ਕੰਮ ਪਿੱਛੇ ਬੋਲਦੇ ਰਹਿੰਦੇ ਆ। ਤੇ ਮੈਂ ਕੰਮ ਸਾਰਾ ਕਰਦੀ ਆ, ਤਾਂ ਵੀ ਤੂੰ ਆਹ ਕੰਮ ਗਲਤ ਕਰਤਾ, ਤੂੰ ਸਬਜ਼ੀ ਨਹੀਂ ਵਧੀਆ ਬਣਾਈ, ਤੂੰ ਰੋਟੀ ਨਹੀਂ ਵਧੀਆ ਬਣਾਈ। ਜੇ ਇਹਨਾਂ ਦਾ ਫੋਨ ਆਉਂਦਾ ਤਾਂ ਮੈਨੂੰ ਗੱਲ ਹੀ ਨਹੀਂ ਕਰਨ ਦਿੰਦੀਆਂ ਸੀ, ਕੰਨ ਤੋਂ ਫੋਨ ਲਾ ਕੇ ਆਪ ਗੱਲ ਕਰਨ ਲੱਗ ਜਾਂਦੀਆਂ।
ਹਰਪ੍ਰੀਤ ਵੀ ਐਂ ਕਰਦੀ ਐ?
ਹਾਂ ਮੰਮੀ, ਹਰਪ੍ਰੀਤ ਤਾਂ ਸਗੋਂ ਬਾਹਲਾ ਕਰਦੀ ਆ।
ਮੈਨੂੰ ਲੱਗਦਾ ਸਾਰਾ ਕੁਝ ਹਰਪ੍ਰੀਤ ਨੇ ਸਿਖਾਇਆ ਮੰਮੀ ਨੂੰ।
ਲੈ ਵੇਖ ਲਾ, ਮੈਂ ਤਾਂ ਆ ਕੇ ਸੁਰਖਰੂ ਹੋਈ ਬੈਠੀ ਆਂ ਆਪਦੇ ਘਰੇ ਵੀ ਮੇਰੀ ਧੀ ਸੌਖੀ ਆ। ਮੈਨੂੰ ਕੀ ਪਤਾ ਸੀ ਵੀ ਉਹ ਐਡੇ ਐਡੇ ਜ਼ੁਲਮ ਕਰੀ ਜਾਂਦੀਆਂ ਮੇਰੀ ਧੀ ਤੇ ਹੈ।
ਬਸ ਮੰਮੀ, ਮੈਂ ਤਾਂ ਤਾਂ ਨਹੀਂ ਦੱਸਿਆ ਵੀ ਚੱਲ ਆਪੇ 2-4 ਦਿਨਾਂ ਤੱਕ ਸਹੀ ਹੋ ਜਾਣਗੀਆਂ, ਪਰ ਉਹਨਾਂ ਨੇ ਤਾਂ ਕੁਝ ਨਹੀਂ ਸੋਚਿਆ ਮੇਰੇ ਬਾਰੇ।
ਨਹੀਂ ਹੁੰਦੀਆਂ ਪੁੱਤ ਸਹੀ, ਉਹਨਾਂ ਨੂੰ ਸੁਭਾਅ ਪੈ ਗਿਆ। ਉਹ ਜਾਣ ਕੇ ਜਿੰਨਾ ਚਿਰ ਲਾਡੀ ਸੀ ਓਨਾ ਚਿਰ ਮਿੱਠੀਆਂ ਪਿਆਰੀਆਂ ਰਹੀਆਂ ਤੇਰੇ ਨਾਲ।
ਬਸ ਤਾਂ ਸ਼ੁਕਰ ਮੰਮੀ, ਜੇ ਤੈਨੂੰ ਨਾ ਆਪਦੇ ਮੂੰਹੋਂ ਦੱਸਦੇ ਇਹਨਾਂ ਨੇ ਮੰਨਣਾ ਨਹੀਂ ਸੀਗਾ ਮੇਰੀ ਗੱਲ, ਤੇ ਇਹਨਾਂ ਨੇ ਆਪਦੀ ਅੱਖੀ ਦੇਖ ਲਿਆ ਸਾਰਾ ਕੁਝ, ਇਹਨਾਂ ਨੂੰ ਤਾਂ ਯਕੀਨ ਆਇਆ ਮੇਰੇ ਤੇ।
ਚੱਲ ਆ ਵੀ ਗੱਲ ਲੋਟ ਆ ਪੁੱਤ, ਜਿਹੜਾ ਨਹੀਂ ਅੱਖੀ ਦੇਖ ਲੈ, ਨਹੀਂ ਫਿਰ ਐਂ ਕਹਿੰਦੇ ਤੈਨੂੰ ਖਾਨੀ ਨਾਲ ਜਾਣ ਦੀ ਮਾਰੀ ਕਰਦੀ ਐ।
ਸਹੀ ਗੱਲ ਆ ਮੰਮੀ। ਮੰਮੀ, ਤੂੰ ਨਾ ਲਾਡੀ ਕੋਲ ਹਜੇ ਕੋਈ ਗੱਲ ਨਾ ਕਰੀ ਵੀ ਮੈਂ ਤੈਨੂੰ ਦੱਸਤਾ, ਉਹ ਲੜਨਗੇ ਮੈਨੂੰ, ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਮੰਮੀ ਕੋਲ ਹਜੇ ਕੋਈ ਗੱਲ ਨਾ ਕਰੀ, ਆਪਾਂ ਹੌਲੀ ਹੌਲੀ ਦੱਸਾਂਗੇ।
ਕੋਈ ਨਾ ਪੁੱਤ, ਮੈਂ ਕੋਈ ਗੱਲ ਨਹੀਂ ਛੇੜਦੀ ਲਾਡੀ ਕੋਈ, ਜਿਵੇਂ ਤੂੰ ਕਹੇਂਗੀ ਉਵੇਂ ਕਰੂੰਗੀ ਮੈਂ, ਠੀਕ ਹੈ?
ਬਸ ਠੀਕ ਹੈ ਮੰਮੀ।
ਹਾਂ, ਜਾ ਵਗ ਜਾ ਤੂੰ।
ਠੀਕ ਹੈ।
ਲੈ ਵੇਖ ਲੈ, ਮੇਰਾ ਤਾਂ ਪਹਿਲਾਂ ਹੀ ਮੱਥਾ ਠਣਕਦਾ ਸੀ ਵੀ ਐਵੇਂ ਨਹੀਂ ਇਹ ਬੈਗ ਚੱਕ ਕੇ ਇੱਧਰ ਨੂੰ ਆਏ, ਵੀ ਗੱਲ ਤਾਂ ਕੋਈ ਹੈਗੀ ਆ। ਉਹੀ ਗੱਲ, ਐਡੀ ਮੂੰਹ ਦੀ ਮਿੱਠੀ ਤੇ ਮਗਰੋਂ ਦੇਖ ਲੈ ਕੀ ਕੁਛ ਕਰਦੀ ਹੈ ਮੇਰੀ ਧੀ ਨਾਲ, ਭੈੜੇ ਮੂੰਹ ਵਾਲੀ ਕਲੈਣੀ। ਤਾਂ ਹੀ ਤਾਂ ਅਗਲਾ ਕਹਿੰਦਾ ਹੈ ਵੀ ਭਾਈ ਫੌਜੀ ਦੇ ਨਾਲ ਹੀ ਤੋਰ ਦੇ ਕੁੜੀ ਨੂੰ। ਇੱਥੇ ਕਿੱਥੇ ਕੱਢਦੀਆਂ ਸੱਸਾਂ? ਸੱਸ ਤਾਂ ਇੱਕ ਨਹੀਂ ਮਾਣ, ਉਹ ਗਾਹਾਂ ਨਣਦ ਵੀ ਹੈ, ਉਹ ਤਾਂ ਦੋ ਜਣੀਆਂ ਹੋ ਗਈਆਂ ਠੱਠ ਕਰ ਨੂੰ ਮੇਰੀ ਧੀ ਨੂੰ। ਦੇਖਦੇ ਆ ਭਾਈ ਕੀ ਹੱਲ ਬਣਦਾ। ਆ ਤਾਂ ਮੈਨੂੰ ਸੰਸਾ ਹੀ ਲਾਤਾ ਹੁਣ ਆ ਜਵਾਕੜੀ ਜੀ ਨੇ।
ਹੈਲੋ।
ਹਾਂ ਪੁੱਤ ਲਾਡੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਕਿਵੇਂ ਆ ਪੁੱਤ?
ਠੀਕ ਹੈ ਭੂਆ, ਵਧੀਆ, ਤੂੰ ਦੱਸ।
ਵਧੀਆ, ਠੀਕ ਹੈ। ਬਹੂ ਕਿਵੇਂ ਆ?
ਬਹੂ ਵੀ ਠੀਕ ਹੈ ਭੂਆ, ਵਧੀਆ।
ਤੇ ਕੀ ਗੱਲ ਹੋ ਗਈ?
ਕੋਈ ਗੱਲ ਨਹੀਂ ਹੋਈ ਭੂਆ, ਵਧੀਆ, ਬਸ ਮੈਂ ਛੁੱਟੀ ਆਇਆ ਸੀਗਾ ਹੁਣੀ। ਹੋਰ ਘਰੇ ਠੀਕ ਆ ਸਾਰੇ ਫੁੱਫੜ ਕੇ?
ਅੱਛਾ। ਹਾਂ ਪੁੱਤ, ਸਾਰੇ ਠੀਕ ਨੇ। ਤੂੰ ਮੈਨੂੰ ਆਪਦੀ ਗੱਲ ਦੇ।
ਅੱਛਾ ਅੱਛਾ। ਕਿਵੇਂ ਭੂਆ, ਸਮਝ ਨਹੀਂ ਲੱਗੀ ਮੈਨੂੰ।
ਪੁੱਤ, ਮੈਂ ਸਮਝ ਗਈ, ਮੈਨੂੰ ਸਾਰੀ ਗੱਲ ਦਾ ਪਤਾ ਹੈ, ਹੁਣ ਤੂੰ ਮੁੱਕਰਨਾ ਚਾਹੁੰਦਾ ਹੈ।
ਕਿਹੜੀ ਗੱਲ ਤੋਂ ਭੂਆ? ਮੈਨੂੰ ਤਾਂ ਤੇਰੀ ਗੱਲ ਨਹੀਂ ਸਮਝ ਲੱਗਦੀ, ਕਿਵੇਂ ਮੈਂ ਤਾਂ।
ਘਰੇ ਖਰਚਾ ਲੱਗਦਾ ਹੋਇਆ ਤੁਹਾਡੇ?
ਉਹ ਤਾਂ ਭੂਆ ਚੱਲਦਾ ਹੀ ਰਹਿੰਦਾ ਮਾੜਾ ਮੋਟਾ, ਚੱਲ ਕੋਈ ਗੱਲ ਨਹੀਂ। ਬਸ ਉਹ ਬੇਬੇ ਨੂੰ ਪੁੱਛ ਲਈ ਭੂਆ ਤੂੰ ਫੋਨ ਕਰਕੇ।
ਪੁੱਤ, ਮੈਂ ਤੇਰੀ ਬੇਬੇ ਕੋਲ ਹੀ ਬੈਠੀ ਆ।
ਅੱਛਾ। ਬਸ ਕੋਈ ਗੱਲ ਨਹੀਂ ਭੂਆ, ਮੈਂ ਨਾ ਤੇਰੇ ਨਾਲ ਫੇਰ ਗੱਲ ਕਰੂੰਗਾ ਜਦੋਂ ਬੇਬੇ ਕੋਲੇ ਬੈਠੀ ਐ। ਹੁਣ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਪੁੱਤ, ਗੱਲ ਸੁਣ ਮੇਰੀ, ਕੋਈ ਨਾ, ਰੂਸੇ ਹੋ ਜਾਂਦੇ ਨੇ, ਜਿਹੇ ਜਿਹੀ ਇਹਨੂੰ ਅਕਲ ਤੇ ਉਹੀ ਜਿਹੀ ਇਹਨੇ ਵਰਤ ਲਈ, ਤੇ ਇਹਨੇ ਫਿਰ ਸੁਣ ਵੀ ਬਥੇਰੀਆਂ ਲਈਆਂ ਮੇਰੇ ਤੋਂ। ਤੂੰ ਘਰੇ ਆ ਜਾ ਬਹੂ ਲੈ।
ਨਾ ਭੂਆ, ਹੁਣ ਮੈਂ ਨਹੀਂ ਆਉਂਦਾ ਘਰੇ ਤੇ ਨਾ ਹੀ ਆਵੇ ਮਨਿੰਦਰ। ਅਸੀਂ ਤਾਂ ਹੁਣ ਬਸ ਉੱਥੇ ਛਾਉਣੀ 'ਚ ਜਾਵਾਂਗੇ, ਉੱਥੇ ਕੁਆਟਰ ਲੈ ਕੇ ਉੱਥੇ ਹੀ ਰਹਾਂਗੇ।
ਪੁੱਤ, ਗੁੱਸਾ ਗਿੱਲਾ ਦੋ ਘੜੀਆਂ ਦਾ ਹੁੰਦਾ, ਇਹਨਾਂ ਦੀ ਵੀ ਮਾੜੀ ਗੱਲ ਹੈ, ਮੈਂ ਇਹਨਾਂ ਦਾ ਵੀ ਕਸੂਰ ਕੱਢਦੀ ਜਿਹੜਾ ਇਹਨਾਂ ਦਾ ਕਸੂਰ ਹੈ। ਮੇਰਾ ਪੁੱਤ ਬਣ ਕੇ ਨਾ ਤੂੰ ਆ ਜਾ, ਤੂੰ ਐ ਨਾ ਕਰ, ਮਨਿੰਦਰ ਨੂੰ ਲਿਆ, ਇਹ ਫਿਰ ਗਾਹਾਂ ਗੁੱਸਾ ਵਧੀ ਜਾਂਦਾ ਹੈਗਾ। ਨਾਲੇ ਇਹ ਇਕੱਲੀ ਜਵਾਕੜੀ ਉੱਥੇ ਕਿਵੇਂ ਤੁਸੀਂ ਦੋਨੇ ਜਣੇ ਰਹੋਗੇ ਇੱਥੇ ਚੱਲ ਪਰਿਵਾਰ ਤੇ।
ਉਹ ਤਾਂ ਫਿਰ ਭੂਆ ਪਹਿਲਾਂ ਮਾਂ ਨੇ ਕਰਨ ਲੱਗੀ ਨੇ ਸੋਚਣਾ ਸੀ ਨਾ, ਹੁਣ ਜਦੋਂ ਉਹਨੇ ਪਹਿਲਾਂ ਹੀ ਨਹੀਂ ਸੋਚਿਆ ਫਿਰ ਹੁਣ ਉਹਦਾ ਕੀ ਫਾਇਦਾ। ਨਾਲੇ ਮੇਰੀ ਗੱਲ ਸੁਣ ਭੂਆ, ਕੀ ਕੰਮ ਨਹੀਂ ਇਹ ਕਰਦੀ, ਸਾਰਾ ਕੰਮ ਕਰਦੀ ਆ, ਫਿਰ ਵੀ ਇਹਨੂੰ ਧੱਕੇ ਮਾਰ ਕੇ ਘਰੋਂ ਕੱਢਣ ਲੱਗ ਗਏ।
ਹਾਂ।
ਤੇ ਜੇ ਕਿਤੇ ਮੈਨੂੰ ਉਹਦੇ ਛੁੱਟੀ ਨਾ ਮਿਲਦੀ, ਮੌਕੇ ਤੇ ਮੈਂ ਨਾ ਆਉਂਦਾ, ਫਿਰ ਤਾਂ ਇਹਨੂੰ ਕੱਢਤਾ ਸੀ ਇਹਨਾਂ ਨੇ ਧੱਕੇ ਮਾਰ ਕੇ। ਉਹਦਾ ਵਾਹ ਮੈਂ ਮੂਹਰੇ ਆ ਗਿਆ, ਮੇਰੇ ਪੈਰਾਂ 'ਚ ਡਿੱਗ ਗਈ ਉਹ ਮਨਿੰਦਰ।
ਦੇਖ ਲੈ, ਮੈਨੂੰ ਦੱਸੀ ਆਪਣੀ ਕਰਤੂਤ, ਇਹ ਤਾਂ ਸਮਾਨ ਸਮਾਨ ਦੱਸਦੇ ਸੀ ਕਿ ਆਏ ਧੱਕੇ ਮਾਰ ਕੇ ਕੱਢਤਾ ਵਾ, ਬਹੁਤ ਵਧੀਆ ਬਹਾਦਰੀ ਕਰੀ ਆ ਤੁਸੀਂ, ਬਥੇਰੀਆਂ ਸੁਣਾਈਆਂ ਨੇ ਪੁੱਤ।
ਹਾਂ। ਬਹੁਤ ਭੂਆ ਬਹੁਤ ਸੋਹਣੇ ਲੱਗਦੇ ਸੀਗੇ ਇਹ, ਆਂਢ ਗੁਆਂਢ 'ਚ ਲੋਕ ਖੜ ਕੇ ਦੇਖਦੇ ਸੀਗੇ। ਠੀਕ ਹੈ, ਆਪਾਂ ਨੂੰ ਤਾਂ ਇਹਦਾ ਪੂਰਾ ਗੁੱਸਾ ਤੇ ਨਾ ਆਪਾਂ ਆਈਏ, ਠੀਕ ਹੈ। ਮੈਂ ਤਾਂ ਇਹਨੂੰ ਲਿਆਇਆ ਮਨਿੰਦਰ ਨੂੰ ਕਿਹਾ ਇੱਥੇ ਇਹਦੇ ਪੇਕੇ ਮਿਲਾਉਣ ਵਾਸਤੇ, ਮੈਂ ਕਿਹਾ ਇਸ ਤੋਂ ਬਾਅਦ ਪਤਾ ਨਹੀਂ ਕਦੋਂ ਛੁੱਟੀ ਮਿਲੇ ਕਦੋਂ ਨਾ ਮਿਲੇ। ਇੱਥੋਂ ਅਸੀਂ ਕੱਲ ਨੂੰ ਚੜ੍ਹ ਦਾਂਗੇ ਟ੍ਰੇਨ ਦੋਵੇਂ ਜਾਣੇ, ਫਿਰ ਉਦੋਂ ਬਾਅਦ ਵਿੱਚ ਦੇਖਾਂਗੇ ਹੁਣ ਜਦੋਂ ਹੱਥੋਂ ਆਇਆ ਗਿਆ।
ਪੁੱਤ, ਮੇਰੀ ਗੱਲ ਸੁਣ, ਤੂੰ ਸਿਆਣਾ ਹੈਗਾ, ਲਾਡੀ ਪੜ੍ਹਿਆ ਲਿਖਿਆ ਹੈਗਾ, ਬਾਕੀ ਸੇ ਇੱਥੇ ਨਾ ਕਿਸੇ ਗੱਲ ਦੀ ਇਹਨਾਂ ਨੂੰ ਭਾਫ ਨਾ ਕੱਢਿਓ ਵੀ ਸਾਡੇ ਘਰ ਲੜਾਈ ਹੋਈ ਅਸੀਂ ਤਾਂ ਆਏ ਆ। ਪੁੱਤ, ਆਪਦੇ ਘਰ ਦੇ ਪਰਦੇ ਕਿਤੇ ਨਹੀਂ ਦੇਈਦੇ ਹੁੰਦੇ। ਦੇਖ, ਮੇਰੀ ਗੱਲ ਸੁਣ ਲੈ, ਫੇਰ ਵੀ ਚੱਲ ਤੇਰੀ ਮਾਂ ਹੈ, ਜਿਹੀ ਜਿਹੀ ਉਹਦੀ ਅਕਲ ਦੀ ਉਹਨੇ ਵਰਤ ਲਈ। ਉਹ ਜੇ ਭਾਈ ਉਹਨਾਂ ਨੇ ਮੇਥੋਂ ਵੀ ਚਾਰ ਸੁਣ ਲਈਆਂ, ਤੇਥੋਂ ਸੁਣ ਲੈਣਗੀਆਂ। ਜੇ ਖੜਨੇ ਕੰਮ ਤਾਂ ਤੇਰੇ ਕੋਲੇ ਬੈਠ ਕੇ ਖੜਕਾ ਦੂੰ ਉਹਨਾਂ ਨੂੰ ਸਮਾਰ ਕੇ। ਤੂੰ ਪਰ ਨਾਲ ਨਾ ਲੈ ਕੇ ਜਾਈ ਮੇਰਾ ਪੁੱਤ ਮਨਿੰਦਰ ਨੂੰ।
ਨਾ ਨਾ। ਨਾ ਭੂਆ, ਪਤਾ ਕੀ ਗੱਲ ਆ, ਅਸੀਂ ਤਾਂ ਚੱਲ ਇੱਥੇ ਨਾ ਦੱਸਾਂਗੇ, ਪਰ ਅਗਲੇ ਨੂੰ ਸਾਡੇ ਚਿਹਰਿਆਂ ਤੋਂ ਪਤਾ ਨਹੀਂ ਲੱਗਦਾ। ਸਾਡੇ ਤਾਂ ਉਤਰੇ ਪਏ ਆ ਮੂੰਹ ਕੱਲ ਦੇ, ਹੈ ਮੂੰਹ ਤੋਂ ਮੱਖੀ ਨਹੀਂ ਉੱਡਦੀ, ਅਸੀਂ ਬੈਠੇ ਆ ਨਾ ਮੇਰਾ ਕਿਤੇ ਜਾਣ ਨੂੰ ਜੀ ਕਰਦਾਗਾ। ਆਹ ਲੈ ਮਨਿੰਦਰ ਕੋਲੇ ਬੈਠੀ ਆ ਭੂਆ, ਇਹਨੇ ਤਾਂ ਗੱਲ ਕਰ ਲਾ ਤੂੰ।
ਲੈ ਗੱਲ ਕਰ।
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਸੀ ਇਹ?
ਠੀਕ ਆ ਭੂਆ ਜੀ, ਤੁਸੀਂ ਦੱਸੋ ਕਿਵੇਂ ਹੋ?
ਮੈਂ ਤਾਂ ਠੀਕ ਆ ਪੁੱਤ, ਪਰ ਜਦੋਂ ਮੈਂ ਆ ਕੇ ਘਰੇ ਦੇਖਿਆ ਨਾ ਤੂੰ ਫਿਰਦੀ ਨਾ ਸੀ, ਮੇਰੇ ਤਾਂ ਜਣੀ ਜੀ ਨੀ ਲੱਗਦਾ ਹੈਗਾ। ਪੁੱਤ ਮੈਂ
ਦੇਖੀ ਜਾਈ ਭੂਆ, ਇਹਨਾਂ ਦਾ ਵੀ ਨੀ ਜੀ ਲੱਗਣਾ ਹੁਣ। ਇਹ ਜਿਹੜੇ ਹਿਸਾਬ ਨਾਲ ਹਕਾਰੀਆਂ ਸੀ ਨਾ, ਆਹ ਛੋਟੀ ਨੂੰ ਨਹੀਂ ਪਤਾ ਲੱਗਦਾ, ਦੇਖੀ ਆਹ ਛੋਟੀ ਨੂੰ ਜਮਾਂ ਨਹੀਂ ਪਤਾ ਲੱਗਦਾ ਕਿੰਨਾ ਕੰਮ ਕਰਦੀ ਸੀ ਪਹਿਲਾਂ। ਜਦੋਂ ਮੈਂ ਕੋਲੇ ਆਇਆ ਨਾ, ਉਹ ਤਾਂ ਕਰਦੀ ਸੀ ਭਾਬੀ ਭਾਬੀ ਭਾਬੀ, ਤੇ ਜਦੋਂ ਮੈਂ ਤਾਂ ਭੂਆ ਤੈਨੂੰ ਇੱਕ ਗੱਲ ਦੱਸੀ ਨਹੀਂ, ਮੈਂ ਇਹਨੂੰ ਸੋਨੇ ਦੀ ਚੈਨ ਕਰਾ ਕੇ ਦੇ ਕੇ ਗਿਆ ਜਦੋਂ ਪਿਛਲੀ ਛੁੱਟੀ ਆਇਆ ਸੀ, ਤੇ ਇਹਨੇ ਮਾਰੀ ਤੀ, ਇਹਨੇ ਚੈਨ ਲਵਾ ਲਈ ਇਹਦੇ ਗਲ ਚੋਂ।
ਦੇਖ ਲੈ ਕਿੰਨੀ ਮਾੜੀ ਗੱਲ ਹੈ। ਆ ਨੀ ਮੈਨੂੰ ਦੱਸਿਆ ਚੈਨ ਚੂਨ। ਤੂੰ ਐ ਤਾਂ ਦੋਨੇ ਜਣੀਆਂ ਤੜਫੀ ਜਾਂਦੀਆਂ ਨੇ, ਐ ਤਾਂ ਤੇਰੀ ਮਾਂ ਨੇ ਆਪਦੇ ਮੂੰਹੋਂ ਵੀ ਕਿਹਾ ਹੋਈ ਮੇਥੋਂ ਗਲਤੀ ਹੋ ਗਈ ਤੇ ਵੀ ਮੈਂ ਹੁਣ ਨੀ ਬੋਲਦੀ, ਪਰ ਆਹ ਨੀ ਮੈਨੂੰ ਚੈਨ ਦੱਸਿਆ ਵੀ ਮੈਂ ਉਹਦੇ ਗੱਲ ਤੋਂ ਲਹਾ ਲਈ। ਤੇ ਪੁੱਤ, ਮੈਂ ਤੈਨੂੰ ਇੱਕ ਦੱਸਦੀ ਆ, ਸਵਾ ਹੱਥ ਰੱਸਾ ਸਿਰੇ ਤੇ ਗੰਢ, ਤੇ ਇਹਨੂੰ ਤਾਂ ਅਕਲ ਜਿਹੀ ਜਿਹੀ ਹੈਗੀ ਨੇ ਵਰਤ ਲਈ, ਇਹੀ ਜਿਹੀ ਅਕਲ ਇਹਦੀ ਰਹਿਣੀ ਹੈ।
ਹੂੰ। ਹੂੰ।
ਤੂੰ ਪੁੱਤ ਬਣ ਕੇ ਆਪਦਾ ਘਰ ਨਾ ਖਰਾਬ ਕਰ ਦੇ। ਦੋ ਤਾਂ ਕੁੜੀ ਨੂੰ ਕਹਿਣਗੇ, ਦੋ ਤੈਨੂੰ ਕਹਿਣਗੇ, ਸਿਆਣਾ ਮੈਂ ਤੇ ਉਹਨੂੰ ਵਿਆਹ ਕੇ ਪਰੇ ਕਰ ਤੇ ਆਪਦਾ ਦੇਖੀ ਜਾਊਗਾ। ਉਹਨਾਂ ਚਿਰ ਨਾ ਤੂੰ ਪੁੱਤ, ਕੋਈ ਲੜਾਈ ਤੇ ਹੀ ਹੋਈ ਗੱਲ ਕਰ।
ਨਾ ਭੂਆ, ਮੇਰੀ ਗੱਲ ਸੁਣ, ਹੁਣ ਵਿਆਹ ਲਏ ਫਿਰ ਮਾਂ ਵਿਆਹ ਲਏ, ਜਦੋਂ ਪੱਖ ਉਹਦਾ ਲੈਂਦੀ ਐ, ਹੁਣ ਮਾਂ ਵਿਆਹ ਲਏ ਫਿਰ ਨਾ ਇਹਨੂੰ ਛੋਟੀ ਨੂੰ ਦਿਖਦਾ ਨਹੀਂ ਸੀਗਾ ਵੀ ਇਹ ਕਰਕੇ ਮੇਰਾ ਭਰਾ ਹੁਣ ਡਿਊਟੀ ਤੇ ਲੱਗਿਆ, ਮੇਰੇ ਵਾਸਤੇ ਪੈਸੇ ਇਕੱਠੇ ਕਰੀ ਜਾਂਦਾ। ਨਾ ਮੈਂ ਕੀ ਨਹੀਂ ਇਹਨੂੰ ਲੈ ਕੇ ਦੇ ਸਕਦਾ ਸੀਗਾ, ਪਰ ਇਹਨੇ ਤਾਂ ਚੋਰਾਂ ਵਾਲੀ ਹਰਕਤ ਕੀਤੀ ਆ ਭੂਆ, ਮੇਰੇ ਤਾਂ ਮਨੋਂ ਲੈ ਗਈ।
ਪੁੱਤ, ਮਨੋਂ ਤਾਂ ਲੈ ਹੀ ਜਾਂਦੇ, ਜਦੋਂ ਜਿਹੋ ਜਿਹੀਆਂ ਗੱਲਾਂ ਕਰਦੀਆਂ ਫਿਰ ਮਨੋਂ ਹੀ ਲੈਣਗੀਆਂ, ਹੋਰ ਕੀ ਕਰਨਗੀਆਂ। ਨਾਲੇ ਹੁਣ ਤਾਂ ਚੋਰੀ ਵਾਂਗੂ ਮੂੰਹ ਲੁਕਾਈ ਫਿਰਦੀਆਂ ਨੇ। ਐਂ ਹੋਏ ਤਾਂ ਅਗਲੇ ਦੇ ਹੁੰਦੇ ਲੱਗਦਾ ਹੁੰਦਾ ਵੀ ਇਹ ਕੰਮ ਨਹੀਂ ਕਰਦੀ, ਅਸੀਂ ਕੰਮ ਕਰਦੇ ਆ। ਹੁਣ ਜਦੋਂ ਇਹਦੇ ਵਾਲੇ ਧੰਦੇ ਗਲ ਪੈ ਗਏ, ਏਦਾਂ ਦਾ ਢੇਰ ਮਾਰੀ ਬੈਠੇ ਨੇ ਕੱਪੜਿਆਂ ਦਾ। ਐ ਉਹਨਾਂ ਦੇ ਤਹਿ ਲਾਈ ਤੇ ਭੁੱਕੀ ਵਾਲੇ ਨੇ ਉਹਨਾਂ ਦੇ ਬਣਾ ਰੱਖੇ ਨੇ, ਤੇ ਨਾਲੇ ਹੋਈ ਜਾਂਦੀ ਨੇ ਪਤੀਨ, ਨਾਲੇ ਹੁਣ ਤੇਰ ਵਰਗੇ ਹੋ ਰਹੇ ਨੇ ਬੂਥੜੇ ਇਹਨਾਂ ਦੇ।
ਭੂਆ ਜੀ, ਪਤਾ ਗੱਲ ਕੀ ਆ, ਮੈਂ ਬਹੁਤ ਸਹੀ ਆ ਇਹਨਾਂ ਦੀਆਂ ਚ, ਮੈਂ ਜਮੇ ਘਰੇ ਵੀ ਆਪਦੀ ਕੋਈ ਗੱਲ ਨਹੀਂ ਦੱਸੀ। ਮੈਨੂੰ ਐਸ ਚਲੇ ਅੱਜ ਸੁਧਰਨਗੀਆਂ, ਕੱਲ ਨੂੰ ਸੁਧਰਨਗੀਆਂ, ਪਰ ਇਹਨਾਂ ਨੇ ਤਾਂ ਹੱਦ ਹੀ ਕਰਤੀ। ਜੇ ਮੈਂ ਬਿਮਾਰ ਆ ਨਾ, ਮੈਨੂੰ ਐ ਵੀ ਦੇਖਾਂ ਵੀ ਮਨਿੰਦਰ ਬਿਮਾਰ ਆ, ਚੱਲ ਕੋਈ ਨਾ, ਕਦੇ ਕਿਸੇ ਕੰਮ ਤੇ ਹੱਥ ਨਹੀਂ ਵਟਾਇਆ। ਸਗੋਂ ਜੇ ਕੋਈ ਕੰਮ ਕਰਦੀ ਸੀ, ਹਾਂ ਤੂੰ ਐਂ ਗਲਤ ਕਰਦਾ, ਤੂੰ ਇਹ ਸਹੀ ਨਹੀਂ ਕੀਤਾ। ਕੋਈ ਕੰਮ ਕਰਦੇ ਤਾਂ 100 ਗਲਤੀਆਂ ਹੋ ਜਾਂਦੀਆਂ ਨੇ, ਇਹ ਤਾਂ ਨਹੀਂ ਹੈ ਕਿ ਕੋਈ ਕੁੱਟੀ ਮਾਰੀ ਜਾਣਾ ਜਾਂ ਕਹੀ ਜਾਣਾ ਕਿਸੇ ਗੱਲ ਤੇ ਬਿਨਾਂ ਗੱਲੋਂ।
ਹਾਂ, ਤੇਰੀ ਗੱਲ ਸਹੀ ਹੈ ਪੁੱਤ, ਕੰਮ ਤਾਂ ਦੇਖਦੇ ਆਪਾਂ ਸਮਾਨ ਕਰਾਂਗੇ ਕੋਈ ਤਾਂ ਉਹ ਸਾਮਰ ਵੀ ਜਾਂਦਾ ਹੁੰਦਾ, ਵਿਗੜ ਵੀ ਜਾਂਦਾ ਜੇ ਹੱਥ ਲਾਵਾਂਗੇ ਕੰਮ ਨੂੰ। ਪੁੱਤ, ਮੈਂ ਤਾਂ ਇਹਨਾਂ ਨੂੰ ਬਥੇਰੀਆਂ ਸੁਣਾਈਆਂ ਨੇ, ਪਰ ਇਹਨਾਂ ਦਾ ਦਿਮਾਗ ਹੀ ਇਹੋ ਜਿਹਾ ਹੈਗਾ। ਕੋਈ ਗੱਲ ਨੀ, ਤੂੰ ਸਿਆਣੀ ਹੈ।
ਭੂਆ, ਮੇਰੀ ਗੱਲ ਸੁਣ ਭੂਆ, ਚੱਲ ਅਸੀਂ ਤਾਂ ਚੱਲ ਸਿਆਣੇ ਆ ਚਾਹੇ ਕਮਲੇ ਆ, ਠੀਕ ਹੈ, ਪਰ ਆਪਾਂ ਇਹ ਕਹਿੰਦੇ ਆ ਵੀ ਇੱਕ ਵਾਰੀ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਆ। ਅਸੀਂ ਤਾਂ ਨਹੀਂ ਆਉਂਦੇ ਭੂਆ, ਭਾਵੇਂ ਮੇਰੀ ਗੱਲ ਦਾ ਤੂੰ ਗੁੱਸਾ ਹੀ ਕਰ, ਠੀਕ ਹੈ, ਅਸੀਂ ਦੋਵੇਂ ਜਣੇ ਤਾਂ ਜਾਵਾਂਗੇ, ਅਸੀਂ ਆਪਦਾ ਦੇਖਦੇ ਆ ਜਿਵੇਂ ਸਾਡਾ ਸੈੱਟ ਆਇਆ। ਇਹਨਾਂ ਦੇ ਜਦੋਂ ਮੂਹਰੇ ਆਈ ਆ ਨਾ ਤੇ ਉਦੋਂ ਪਤਾ ਲੱਗੂਗਾ।
ਕੋਈ ਨਾ ਪੁੱਤ, ਤੂੰ ਮੇਰੀ ਇੱਕ ਗਲਤੀ ਕਰ ਗਿਆ ਲਾਡੀ।
ਹਾਂ ਭੂਆ।
ਤੁਸੀਂ ਦੋਹਾਂ ਜੀਆਂ ਨੇ ਇੱਕ ਬਹੁਤ ਵੱਡੀ ਗਲਤੀ ਕਰੀ ਹੈ, ਤੂੰ ਆਪਣੇ ਸਹੁਰੇ ਤੇ ਵਗ ਗਿਆ। ਤੂੰ ਰੁੱਸ ਕੇ ਜਾਂਦਾ ਸੀ, ਤੂੰ ਮੇਰੇ ਕੋਲ ਹੀ ਆ ਜਾਂਦਾ, ਨਹੀਂ ਮੈਨੂੰ ਫੋਨ ਕਰ ਦਿੰਦਾ, ਮੈਂ ਆ ਜਾਂਦੀ, ਮੈਂ ਬਹੁਤ ਪੁੱਤ ਜਾ ਤੋੜਾ ਲੈਣੀ ਆ ਤੇ।
ਭੂਆ, ਮੈਂ ਕਿਹੜਾ ਆਏ ਗਿਆਗਾ ਵੀ ਇੱਥੇ ਇਹਨਾਂ ਨੂੰ ਪਤਾ ਹੈਗਾ ਵੀ ਸਾਡੇ ਘਰੇ ਕੀ ਕਲੇਸ਼ ਹੋ ਗਿਆ। ਅਸੀਂ ਤਾਂ ਊਂ ਮਿਲਣ ਆ ਗਏ ਕਿਉਂਕਿ ਪਿਛਲੀ ਛੁੱਟੀ ਜਦੋਂ ਅਸੀਂ ਆਏ ਸੀਗੇ, ਸਾਥੋਂ ਇੱਥੇ ਮਿਲਣ ਨਹੀਂ ਆਇਆ ਗਿਆ, ਤੇ ਮੈਨੂੰ ਆਏ ਸੀਗਾ ਚਲ ਹੁਣ ਵੀ ਕੱਲ ਨੂੰ ਸਾਨੂੰ ਕੁਆਟਰ ਅਲਾਟ ਹੋ ਜਾਊਗਾ, ਉੱਥੇ ਜਾਣਾ ਪੈ ਜਾਊਗਾ ਭੂਆ।
ਹਮ।
ਤਾਂ ਕਰਕੇ ਫਿਰ ਮੈਂ ਕਿਹਾ ਮਨਿੰਦਰ ਨੂੰ ਇੱਕ ਦਿਨ ਮਨਾ ਕੇ ਲੈ ਜਾਣਾ, ਉਸ ਤੋਂ ਬਾਅਦ ਪਤਾ ਨਹੀਂ ਕਦੋਂ ਸਾਲ ਬਾਅਦ ਆਇਆ ਜਾਵੇ ਜਾਂ ਨਾ ਆਇਆ ਜਾਵੇ।
ਪੁੱਤ, ਉਹ ਤਾਂ ਤੇਰੀ ਮਰਜ਼ੀ ਹੈ, ਦੇਖ ਐਂ ਤਾਂ ਸੋਹਣੀ ਲੱਗਦੀ, ਕਹੋ ਤਾਂ ਮੈਂ ਆ ਜਾਂਦੀ ਹਾਂ, ਤੁਹਾਨੂੰ ਮੈਂ ਲੈ ਜਾਂਦੀ ਹਾਂ।
ਕੋਈ ਗੱਲ ਨਹੀਂ ਭੂਆ ਜੀ, ਅਸੀਂ ਦੋਨੇ ਰਾਏ ਕਰਕੇ ਫਿਰ ਤੁਹਾਨੂੰ ਫੋਨ ਕਰਦੇ ਆ, ਠੀਕ ਹੈ?
ਹਾਂ, ਮੇਰੇ ਪੁੱਤ ਬਣ ਕੇ ਨਾ ਤੁਸੀਂ ਐਵੇਂ ਕਰਿਓ, ਆ ਜਿਓ ਚੰਗਾ, ਉਹਦਾ ਘਰ ਖਰਾਬ ਹੋ ਜਾਂਦਾ ਧੀਏ।
ਹਾਂਜੀ ਹਾਂਜੀ ਭੂਆ ਜੀ, ਕੋਈ ਗੱਲ ਨਹੀਂ।
ਤੁਹਾਡੇ ਕੋਲੇ ਬਿਠਾ ਕੇ ਘੂਰ ਦੂੰ ਮੈਂ।
ਠੀਕ।
ਨਾ ਨਾ ਭੂਆ, ਭੂਆ ਨੂੰ ਮਾਂ ਕਿਹੜਾ ਛੋਟੀ ਐ, ਇਹਨੂੰ ਸਾਰਾ ਕੁਝ ਹੀ ਪਤਾ ਹੈ।
ਵੇ ਪਹਿਲੇ ਜਣੇ ਮੈਂ ਤਾਂ ਮਨ ਹੋਦਰੀਆਂ ਆਪਦੀਆਂ ਪਕਾਉਂਦੀ ਹੈ, ਉਹੀ ਹੁਣ ਪਕਾਉਂਦੀ ਹੈ। ਹੁਣ ਨੂੰਹਾਂ ਪੁੱਤਾਂ ਮੂਹਰੇ ਨਹੀਂ ਫੂਕਦੀਆਂ ਭਾਈ ਸਾਰੀ ਉਮਰ।
ਕੋਈ ਨਾ ਭੂਆ ਜੀ, ਮੈਂ ਕਰਦੀ ਆ ਇਹਨਾਂ ਨਾਲ ਗੱਲ, ਫਿਰ ਤੁਹਾਨੂੰ ਦੱਸਦੀ ਆ ਫੋਨ ਲਾ ਕੇ, ਠੀਕ ਹੈ ਭੂਆ ਜੀ?
ਚੰਗਾ ਪੁੱਤ, ਚੰਗਾ।
ਠੀਕ ਹੈ ਭੂਆ ਜੀ।
ਮੈਂ ਬਠਿੰਡੇ ਜਾਂਦਾ ਸੀਗਾ, 10 ਦਿਨ ਕੋਈ ਸਮਾਨ ਨਾਲ ਭੈਣ ਅੱਗੇ ਇੱਕ ਦੋ ਦਿਨ ਹੋਰ ਰਹਿਣਗੇ।
ਭੈਣ ਵਰਗੇ ਤਾਂ ਭਾਈ ਰਹਿਣਗੇ, ਹੁਣ ਇਹਨਾਂ ਦੀ ਤਾਂ ਕੋਈ ਗੱਲ ਸਿਰੇ ਲੱਗੂ ਤਾਂ ਫੇਰ ਇਹ ਜਾਣਗੇ। ਇਹ ਤਾਂ ਘਰੋਂ ਰੁੱਸ ਰੱਸ ਕੇ ਆਏ ਹੋਏ ਐ।
ਤੇ ਇਹਨਾਂ ਨੇ ਦੱਸਿਆ ਕਿਉਂ ਨੀ ਪਹਿਲਾਂ ਮਾਤਾ ਹੈ?
ਦੱਸਿਆ ਨੀ ਪੁੱਤ ਇਹਨਾਂ ਨੇ, ਦੱਸਿਆ ਇਹਨਾਂ ਨੇ ਆਏ ਨੀਗਾ। ਕਹਿੰਦੇ ਆ ਕਿ ਆਪਾਂ ਗੱਲ ਨਹੀਂ ਕਰਦੇ। ਕਿਤੇ ਕੁਦਰਤੀ ਲਾਡੀ ਦਾ ਤਾਂ ਹੁਣ ਹੋ ਗਿਆ ਉਧਰੋਂ, ਤੇ ਉਧਰੋਂ ਮਾਵਾਂ ਧੀਆਂ ਨੇ ਮਨਿੰਦਰ ਨੂੰ ਕੁੱਟ ਕੇ ਘਰੋਂ ਕੱਢਤਾ।
ਤੇ ਫਿਰ ਇਹ ਬਾਈ ਇੱਥੇ ਲੈ ਕੇ ਕੋਈ ਆਪਾਂ ਨੂੰ ਸਾਥ ਉੱਥੇ ਆਪਾਂ ਗੱਲਬਾਤ ਕਰਦੇ ਉਹਨਾਂ ਨਾਲ, ਇਹਨੇ ਗਲਤੀ ਦੱਸੋ ਕੀ ਹੈ ਗੁੱਡੀ ਸਾਡੀ ਦੀ।
ਉਹ ਤੈਨੂੰ ਪਤਾ ਫਿਰ ਹੱਥ ਦੇ ਮਾਰੇ ਇੱਕੋ ਜਿਹੇ ਹੋ ਗਏ ਇੱਕ ਤਾਂ ਦੋਨੇ, ਤੇ ਇੱਕ ਇਹਨਾਂ ਨੇ ਆਪਾਂ ਨੂੰ ਦੱਸਿਆ ਨਹੀਂ, ਕਹਿੰਦੇ ਆਪਾਂ ਵੀ ਗੱਲ ਨਹੀਂ ਕਰਦੇ, ਇਹ ਐਵੇਂ ਫਿਕਰ ਕਰਨਗੇ, ਤਾਂ ਕਰਕੇ ਐ ਹੋ ਗਿਆ।
ਮਾਤਾ ਇਹਦਾ ਲੋਟ ਨਹੀਂ ਆਉਂਦਾ, ਫਿਰ ਆਪਾਂ ਗੱਲ ਕਰ ਲੈਂਦੇ ਉਹਨਾਂ ਨਾਲ ਵੀ ਸਾਡੀ ਕੁੜੀ ਦਾ ਕਸੂਰ ਦੱਸੋ ਕੀ ਹੈ।
ਗੱਲ ਤਾਂ ਆਪਾਂ ਨੂੰ ਕਰਨੀ ਪਊਗੀ ਹੁਣ। ਹੁਣ ਇਹ ਲਾਡੀ ਫਿਰਦਾ ਭਾਈ ਫੋਨ ਫਾਨ ਜੇ ਕਰੀ ਜਾਂਦਾ ਉੱਥੇ ਵੀ ਮੈਨੂੰ ਕੋਈ ਕੁਆਟਰ ਮਿਲ ਜੇ ਤਾਂ ਚੱਲ ਮੈਂ ਮਨਿੰਦਰ ਨੂੰ ਨਾਲ ਲੈ ਜਾ। ਚੱਲ ਨਾਲ ਤਾਂ ਭਾਵੇਂ ਲੈ ਜੇ, ਫਿਰ ਵੀ ਉਹਨਾਂ ਦੇ ਮੂੰਹ ਮੱਥੇ ਤਾਂ ਲੱਗਣਾ ਹੀ ਪਊ। ਨਾਲੇ ਜੇ ਭਾਈ ਆਪਣੀ ਕੁੜੀ 'ਚ ਕਸੂਰ ਹੋਇਆ ਆਪਾਂ ਉਹਨਾਂ ਨੂੰ ਕਹਾਂਗੇ ਭਾਈ ਤਾਂ ਦੱਸੋ, ਆਪਾਂ ਆਪਦੀ ਨੂੰ ਝਿੜਕਾਂਗੇ। ਜੇ ਭਾਈ ਉਹਨਾਂ 'ਚ ਕਸੂਰ ਹੋਇਆ ਉਹਨਾਂ ਨੂੰ ਵੀ ਕਹਾਂਗੇ।
ਉਹਨਾਂ ਨੂੰ ਕਹਾਂਗੇ ਉਹਨਾਂ ਦਾ ਕਸੂਰ ਹੋਇਆ।
ਹਾਂ, ਕਹਿੰਦੀ ਵੀ ਐਂ ਦੱਸਦੀ ਆ, ਮੈਂ ਤਾਂ ਦੇਖ ਹੁਣ ਉਹਨਾਂ ਦੀ ਗੱਲ ਸੁਣੇ ਤਾਂ ਪਤਾ ਲੱਗੂ। ਕਹਿੰਦੀ ਵੀ ਜਦੋਂ ਲਾਡੀ ਵਗ ਗਿਆ ਉਦੋਂ ਬਾਅਦ ਮੇਰੇ ਨਾਲ ਲੜਨ ਲੱਗ ਗਈਆਂ ਮਾਵਾਂ ਧੀਆਂ, ਫਿਰ ਤਾਂ ਮੈਨੂੰ ਕੁੱਟਮਾਰ ਵੀ ਕਰਦੀਆਂ ਸੀਗੀਆਂ, ਐਂ ਦੱਸਦੀ ਆ ਮੈਨੂੰ।
ਮਾੜੀ ਮਾੜੀ ਗੱਲ ਆ ਉਹਨਾਂ ਦੀ ਫਿਰ ਐਂ ਤਾਂ।
ਹਾਂ, ਮੈਂ ਕਹਿੰਦੇ ਕਿ ਭਾਈ ਅਸੀਂ ਤਾਂ ਤੈਨੂੰ ਕੋਈ ਮਾੜੀ ਸਿੱਖਿਆ ਦਿੱਤੀ ਨਹੀਂ, ਅਸੀਂ ਤਾਂ ਤੈਨੂੰ ਆਈਂ ਕਿਹਾ ਸੀ, ਆਈਂ ਸਾਡੀ ਗੱਲ ਖੁੱਲੀ ਸੀ ਉਹਨਾਂ ਨਾਲ ਵੀ ਭਾਈ ਕੁੜੀ ਵਿਆਹ ਤੋਂ ਬਾਅਦ ਤੁਹਾਡੇ ਕੋਲੇ ਰਹੂ, ਘਰ ਦਾ ਕੰਮ ਧੰਦਾ ਕਰੂਗੀ। ਤੇ ਜੇ ਭਾਈ ਤੁਸੀਂ ਹੁਣ ਕੁੱਟਮਾਰ ਕਰੀ ਜਾਓਗੀਆਂ ਤਾਂ ਫਿਰ ਉਹ ਜਵਾਕੜੀ ਹੁਣ ਜਾਊਗੀ ਨਾਲ।
ਕਿਤੇ ਕੋਈ ਦਾਜ ਦੂਜ ਦੀ ਮੰਗ ਤਾਂ ਨਹੀਂ ਕਰਦੇ?
ਨਾ, ਦਾਜ ਦੀ ਮੰਗ ਨਹੀਂ ਕਰਦੇ, ਐਂ ਤਾਂ ਮੈਂ ਪੁੱਛਿਆ ਸੀ ਮਨਿੰਦਰ ਨੂੰ।
ਕਈ ਵਾਰ ਐਂ ਹੁੰਦਾ ਨਾ ਬੁੜੀਆਂ ਦੇ ਮਨ ਚ ਆਉਂਦਾ ਵੀ।
ਨਾ ਨਾ, ਕਹਿੰਦੀ ਮਾੜੇ ਮੋਟੇ ਦਾਲ ਪਾਣੀ ਪਿੱਛੇ ਚਾਹ ਨਹੀਂ ਚੰਗੀ ਚੱਜ ਦੀ ਬਣੀ, ਦਾਲ ਨਹੀਂ ਬਣੀ, ਐਂ ਕਹਿੰਦੀ ਮੇਰੇ ਨਾਲ ਲੜੀ ਜਾਂਦੀਆਂ।
ਮਾਤਾ ਦਾਲ ਪਾਣੀ ਚਾਹ ਪਾਣੀ ਪਿੱਛੇ ਲੜਦੇ, ਗੱਲ ਕੋਈ ਹੋਰ ਹੋਊਗੀ।
ਚੱਲ ਫਿਰ ਉਹ ਤਾਂ ਆਪਾਂ ਨੂੰ ਜਾਏ ਤੋਂ ਪਤਾ ਲੱਗੂਗਾ। ਹੁਣ ਮੈਂ ਤਾਂ ਕਹਿੰਦੀ ਵੀ ਆਪਾਂ ਚੱਲੀਏ ਤੇ ਜਾ ਕੇ ਗੱਲ ਕਰੀਏ।
ਮੈਂ ਕਿਹਾ ਸ਼ਾਇਦ ਤਾਂ ਮੈਂ ਫੇਰ ਦੇਖੂੰ, ਪਹਿਲਾਂ ਪਹਿਲਾਂ ਵੀ ਨਹੀਂ ਜਾਇਆ ਕਿਤੇ ਸਹੁਰੇ ਦੇਖੇ, ਗੱਲ ਬਾਤ ਕਰਕੇ ਦੇਖੀ ਕੀ ਬੋਲਦੇ ਆ।
ਚੱਲ ਵੜਦੇ ਆ ਫਿਰ ਪਤਾ ਲੱਗ ਜੂ ਨਾਲੇ ਸਮਾਂ ਆਪਾਂ ਨੂੰ।
ਕਿਰਾ ਮਾਤਾ ਐਂ ਕਰਦੇ ਹਾਂ, ਆਪਾਂ ਜਾਂਦੇ ਹਾਂ, ਜੇ ਗੱਲ ਨਾ ਲੋਟ ਆਉਂਦੀ ਹੋਈ ਫਿਰ ਆਪਾਂ ਪੰਚਾਇਤ ਨਾਲ ਗੱਲ ਕਰਾਂਗੇ।
ਆਹੋ ਚੱਲ ਫਿਰ ਜਿਵੇਂ ਇਹਨੇ ਲਾਡੀ ਨੇ ਕਿਹਾ ਭਾਈ ਉਵੇਂ ਗੱਲ ਤੋਰ ਲਾਂਗੇ ਫਿਰ ਆਪਾਂ, ਹੋਰ ਕੀ ਹੈ।
ਹਾਂ ਕਿਰਾ ਆਪਾਂ ਗੱਲਬਾਤ ਕਰਕੇ ਦੇਖੇ ਉਹਨਾਂ ਨੂੰ ਤਾਂ ਸੰਗੇ ਕੀ ਬੋਲਦੇ ਆ।
ਹਾਂ ਹੁਣ ਉਦਾਂ ਹੀ ਛੁੱਟੀ ਇਹ ਆਇਆ ਸੀ, ਉਦਾਂ ਹੀ ਬਸ ਇਹ ਚੱਕ ਕੇ ਬੈਗ ਆਪਦਾ ਇੱਧਰ ਆ ਗਏ।
ਤੇ ਸਮਾਨ ਸਮੂਨ ਪਿਆ ਐਂ ਤਾਂ ਕਿਵੇਂ ਲੋਟ ਆਊ, ਸਾਰਾ ਉੱਥੇ ਹੀ ਇਹਦਾ ਫਿਰ।
ਪਿਆ ਤਾਂ ਹੁਣ ਹੋਣਾ ਹੀ ਆ ਸਮਾਨ ਤਾਂ, ਹੁਣ ਸਮਾਨ ਤਾਂ ਕਿਵੇਂ ਨਾਲ ਚੱਕ ਲਿਆ। ਹੁਣ ਗੱਲ ਤਾਂ ਐ ਆ ਵੀ ਗੱਲ ਜੇ ਕੋਈ ਸੁਲਝਦੀ ਸੀ ਤਾਂ ਠੀਕ ਹੈ, ਇੱਕ ਵਾਰੀ ਆਪਾਂ ਸਮਝਾ ਕੇ ਦੇਖ ਲੈਂਦੇ ਆ, ਬਾਕੀ ਭਾਈ ਜਿਵੇਂ ਹੋਊ ਫਿਰ ਦੇਖੀ ਜਾਊ।
ਚੱਲ ਕੋਈ ਨੀ ਕਰਾਂ ਆਪਾਂ, ਚੱਲ ਫਿਰ ਮਾਤਾ ਮੈਂ ਨਾ ਚੱਲ ਗਏ ਹੈਂ।
ਹਾਂ ਚੱਲ ਵੜਦੇ ਆ, ਚੱਲ ਫਿਰ ਮੈਂ ਦੁਪੱਟਾ ਜਿਹਾ ਲੈਣਾ ਉਹ।
ਹਾਂ ਦੁਪੱਟਾ ਲੈ ਲਓ।
ਹਾਂ।
ਕੋਲੇ ਬੈਠ ਕੇ ਹੁਣ ਮਿੱਠੇ ਪੋਚੇ ਮਰਵਾਈ ਜਾਂਦੀ ਹੈ।
ਚੱਲ ਕੋਈ ਨਾ, ਜੇ ਮੰਮੀ ਉਹਨਾਂ ਦੀ ਗਲਤੀ ਦਾ ਅਹਿਸਾਸ ਹੁੰਦਾ ਤਾਂ ਆਪਾਂ ਮਾਫ ਕਰ ਦਿੰਦੇ, ਇੱਕ ਵਾਰੀ ਆਪਾਂ ਜਾ ਆਉਂਦੇ ਕਿ।
ਰਹਿ ਲੇਂਗੀ ਤੂੰ? ਹੈ ਰਹਿ ਲੇਂਗੀ?
ਨਹੀਂ।
ਇਹ ਤੋਂ ਬਾਅਦ ਮੈਨੂੰ ਸਾਲ ਬਾਅਦ ਛੁੱਟੀ ਮਿਲੂਗੀ ਫਿਰ। ਫਿਰ ਦੱਸ ਫਿਰ ਕੀ ਕਰੇਂਗੀ? ਫਿਰ ਬਾਅਦ ਚ ਮੈਨੂੰ ਫੋਨ ਕਰੀ ਜਾਏਂਗੀ, ਨਾਲੇ ਉੱਥੇ ਮੈਂ ਕੋਲ ਜੀ ਜਾਊਂਗਾ। ਚੁੱਪਚਾਪ ਜਿਵੇਂ ਤੈਨੂੰ ਮੈਂ ਕਹਿੰਦਾ ਉਵੇਂ ਕਰੀ ਚੱਲ।
ਠੀਕ ਹੈ ਜੀ।
ਹਾਂ।
ਆਪ ਕਿਹਦਾ ਫੋਨ ਆਇਆ ਸੀ ਮੇਰੇ ਫੋਨ ਤੇ?
ਦੇਖ ਲਾ।
ਵੇਖ ਲਈ।
ਕੀ ਕਹਿੰਦੇ ਭੈਣ ਜੀ?
ਬਾਅਦ ਚ ਦੱਸੂਗੀ, ਪਹਿਲਾਂ ਹਰਪ੍ਰੀਤ ਨੂੰ ਸੱਦ।
ਕੁੜੇ ਹਰਪ੍ਰੀਤ, ਕੁੜੇ ਕੁੜਕੇ।
ਹਾਂ।
ਉਰੇ ਆ।
ਕੀ ਹੋਇਆ ਮੰਮੀ, ਹੋ ਗਈ ਕੋਈ ਗੱਲ ਵੀਰੇ ਨਾਲ?
ਹਾਂ, ਗੱਲ ਹੋ ਗਈ।
ਕੀ ਕਹਿੰਦਾ ਵੀਰਾ?
ਤੂੰ ਮੈਨੂੰ ਐਂ ਦੱਸ।
ਹਾਂ।
ਉਹਨੇ ਆਪਦੀ ਬਹੂ ਨੂੰ ਚੈਨ ਕਰਾ ਕੇ ਦਿੱਤੀ ਸੀ ਪਾਉਣ ਵਾਸਤੇ।
ਹਾਂ, ਫੇਰ?
ਤੇ ਤੂੰ ਕੁਮਾਰੀ ਐ, ਤੇ ਤੈਨੂੰ ਚੈਨਾਂ ਨੂੰ ਕਿ ਤੂੰ ਬਹੂ ਦੇ ਗਲ ਚੋਂ ਕਿਉਂ ਲਹਾਈ ਭਾਈ? ਤੇਰਾ ਕੀ ਮਤਲਬ?
ਨਹੀਂ ਭੂਆ, ਮੈਂ ਨਹੀਂ ਲਹਾਈ, ਭਾਬੀ ਨੇ ਮੈਨੂੰ ਆਪ ਨੇ ਦਿੱਤੀ ਸੀ।
ਉਹਨੇ ਤਾਂ ਆਪ ਹੀ ਫੜਾਤੀ ਸੀ ਭੈਣੇ।
ਬਸ ਕਰ, ਮੈਂ ਤੇਰੇ ਨਾਲ ਬਾਅਦ ਚ ਕਰ ਲੂੰਗੀ ਗੱਲ।
ਲੈ।
ਪੜਦੇ ਨਾ ਪਾਇਆ ਕਰ, ਮਾੜੇ ਜਿਹੇ ਸੋਚ ਲਿਆ ਕਰ ਭਾਬੀ, ਸਿਆਣੀ ਬਿਆਣੀ ਐ, ਨਿਆਣੀ ਨੀ ਤੂੰ, ਤੈਨੂੰ ਕਿੱਥੇ ਕਿੱਥੇ ਸਮਝਾਵਾਂ ਮੈਂ। ਮੈਂ ਤੈਨੂੰ ਇੱਕ ਗੱਲ ਕਹਿਤੀ, ਤੁਸੀਂ ਘਰ ਖਰਾਬ ਕਰ ਲਓਗੇ, ਨਾਲੇ ਨੌ ਬਦਨਾਮ ਤੇਰਾ ਹੋਣਾ ਹੈ ਵੀ ਕੁੜੀ ਨੇ ਨਹੀਂ ਬਸਣ ਦਿੱਤਾ। ਉਹ ਤਾਂ ਅਗਲਾ ਬਹੂ ਨੂੰ ਲੈ ਜੂ ਉੱਥੇ ਨਾਲ ਹੀ ਫੌਜ ਚ। ਤੁਰੀਆਂ ਫਿਰੇ ਉੱਥੇ ਮਾਵਾਂ ਧੀਆਂ ਡੰਡੇ ਵਜਾਉਂਦੀਆਂ। ਜਦੋਂ ਕੋਈ ਢਿੱਲ ਮੱਠ ਹੋ ਗਿਆ ਉਦੋਂ ਪਤਾ ਲੱਗੂਗਾ, ਜਦੋਂ ਕਿਸੇ ਨੇ ਡਾਕਟਰ ਵੀ ਨਾ ਸੱਦਿਆ।
ਭੂਆ, ਤੂੰ ਵੀ ਲੱਗ ਗਈ ਪਿੱਛੇ, ਐਵੇਂ ਵੀਰਾ ਲੱਗਿਆ ਹੋਇਆ ਭਾਬੀ ਦੇ ਪਿੱਛੇ। ਬਸ ਭਾਬੀ ਜਿਹੜੀ ਗੱਲ ਕਹਿ ਦਿੰਦੀ ਆ, ਬਸ ਉਹੀ ਸੁਣਦੇ ਆ ਉਹਦੀ ਗੱਲ, ਦੂਜੇ ਤੋਂ ਝੂਠ ਬੋਲਦੇ ਫਿਰਦੇ ਆ।
ਨਾ। ਤੁਹਾਡੇ ਨਾਲ ਮਨਿੰਦਰ ਨੇ ਗੱਲ ਕੀਤੀ ਸੀ ਕਿ ਲਾਡੀ ਨੇ?
ਦੋਨਾਂ ਨੇ ਕੀਤੀ ਆ।
ਕੀ ਕਹਿੰਦੀ ਭਾਬੀ?
ਅੱਛਾ।
ਉਹਨੇ ਵਿਚਾਰੀ ਨੇ ਕੀ ਕਹਿਣਾ, ਉਹ ਵੀ ਉਹੀ ਗੱਲ ਆਪਦੇ ਦੁੱਖ ਰੋਂਦੀ ਸੀ, ਕਹਿੰਦੀ ਮੈਂ ਤਾਂ ਕਦੇ ਭੂਆ ਜੀ ਕਿਸੇ ਨੂੰ ਦੱਸਿਆ ਨਹੀਂ, ਮੈਨੂੰ ਤਾਂ ਬਿਮਾਰ ਨੂੰ ਵੀ ਨਹੀਂ ਟਿਕਣ ਦਿੱਤਾ। ਇਹ ਪੁੱਤ ਤੇਰੇ ਮੂਹਰੇ ਆਉਣਗੀਆਂ ਧੀਏ, ਹੁਣ ਤਾਂ ਮੇਰਾ ਮਨ ਦੇ ਗੁੱਸਾ, ਫਿਰ ਇਹੀ ਭੂਆ ਦੀਆਂ ਗੱਲਾਂ ਤੇਰੇ ਯਾਦ ਆਉਣਗੀਆਂ ਵੀ ਭੂਆ ਸਹੀ ਕਹਿੰਦੀ ਸੀ, ਪਰ ਉਹਦੇ ਮੈਨੂੰ ਰੁੱਖੀ ਲੱਗੀ।
ਨਹੀਂ, ਉਹ ਬਿਮਾਰ ਹੋਈ ਤਾਂ ਹੈ ਹੀ ਨਹੀਂ ਸੀ। ਕਿੱਥੇ ਬਿਮਾਰ ਸੀ ਉਹ?
ਹਾਂ, ਇਹਨੂੰ ਪੁੱਛ, ਇਹਨੂੰ ਪਤਾ ਹੈ ਉਹ ਕਿੱਦੇ ਬਿਮਾਰ ਹੋਈ ਸੀ।
ਮੈਨੂੰ ਪਤਾ ਕਿੱਥੇ ਬਿਮਾਰ ਸੀ।
ਉਹ ਝੂਠ ਨਹੀਂ ਬੋਲਦੀ ਜਵਾਕੜੀ। ਸੁਣ ਗਈ ਗੱਲ? ਪੜ੍ਹੀ ਲਿਖੀ ਹੈ, ਸਿਆਣੀ ਹੈ। ਤੇਰਾ ਭਾਬੀ ਮੈਨੂੰ ਪਤਾ ਹੀ, ਤੂੰ ਨਾ ਮਾੜਾ ਜਿਹਾ ਸਮਝ ਜਾ, ਹੁਣ ਸੁਧਰ ਜਾ। ਪਹਿਲਾਂ ਤੇਰੀਆਂ ਚੱਲ ਗਈਆਂ ਸਾਰੀਆਂ ਹਿੰਮੂ ਬਾਣੀ ਵਾਲੀਆਂ ਚਲਾ ਲਈਆਂ ਤਾਂ ਬਹੁਤ ਚਲਾਈਆਂ ਨੇ ਸਾਡੇ ਸਿਰ ਤੇ।
ਓਹੋ ਭੈਣੇ, ਦੱਸ ਮੈਂ ਕੀ ਕਹਿਨੀ ਆ ਉਹਨੂੰ?
ਮੇਰੇ ਮੂੰਹ ਹੱਥ ਬਣਾ ਲੈ, ਮੈਂ ਤੈਨੂੰ ਇੱਕੋ ਗੱਲ ਕਹਿਣੀ ਆ, ਜੇ ਘਰ ਬਸਾਉਣਾ ਨਾ, ਤੈਨੂੰ ਮੂੰਹ 'ਚ ਦਾਣੇ ਪਾਉਣੇ ਪੈਣਗੇ।
ਭੂਆ।
ਨਾਲੇ ਸਮਝਾ ਲੈ ਆਪਦੀ ਔਲਾਦ ਨੂੰ, ਇਹਨੂੰ ਲੱਖਣ ਦੇ ਦੇ, ਇਹਨੇ ਬਗਾਨੇ ਘਰ ਜਾਣਾ ਹੈਗਾ। ਜਦੋਂ ਇਹਦੇ ਨਾਲ ਨਣਦਾਂ ਮੂਹਰੇ ਕਰਨੀ ਹੈ, ਤੈਨੂੰ ਫੇਰ ਯਾਦ ਆਊ ਮੈਂ ਆਪਦੀ ਭਰਜਾਈ ਨਾਲ ਕੀ ਜਲੂਸ ਕੱਢਦੀ ਸੀ।
ਚੱਲ ਠੀਕ ਹੈ, ਇਸ ਤਾਂ ਕੁਛ ਨਹੀਂ ਕਹਿੰਦੇ, ਫਿਰ ਹੁਣ ਕੀ ਕਹਿੰਦੇ ਐ ਤਾਂ ਦੱਸ ਦੇ।
ਹੁਣ ਮੰਨ ਕੇ ਉਹਨੂੰ।
ਨਾ ਭਾਈ, ਉਹ ਤਾਂ ਮੰਨੇ ਨਹੀਂ। ਉਹਦਾ ਮੁੰਡਾ ਕਹਿੰਦਾ ਮੈਂ ਨਹੀਂ ਆਉਂਦਾ ਭੂਆ, ਗੁੱਸਾ ਮੰਨ ਗਿੱਲਾ ਮੰਨ, ਮੈਂ ਤਾਂ ਜਾਊਂ। ਮੈਂ ਤਾਂ ਉਹਨੂੰ ਐਂ ਵੀ ਕਹਿਤਾ ਸੀ, ਮੈਂ ਤੈਂ ਬਹੁਤ ਵੱਡੀ ਗਲਤੀ ਕਰੀ ਐ ਪੁੱਤ, ਤੂੰ ਉੱਥੇ ਗਿਆ ਆਪਦੇ ਸਹੁਰੀ, ਤੂੰ ਰੁੱਸ ਕੇ ਮੇਰੇ ਕੋਲੇ ਆ ਜਾਂਦਾ।
ਭੂਆ, ਮੈਂ ਤੈਨੂੰ ਦੱਸਾਂ, ਇਹ ਵੀਰਾ ਨੀ ਨਾ ਕਰੀ ਜਾਂਦਾ, ਇਹ ਨਾ ਭਾਬੀ ਕਰੀ ਜਾਂਦੀ ਹੈ।
ਹਾਂ।
ਭਾਬੀ ਇੱਥੇ ਆ ਕੇ ਖੁਸ਼ੀ ਨਹੀਂ ਹੈਗੀ, ਸਾਰਾ ਫਿਰ ਕੰਮ ਕਰਨਾ ਪਊਗਾ, ਔਖਾ ਲੱਗਦਾ ਕੰਮ ਕਰਨਾ, ਤਾਂ ਬਹਿ ਗਈ ਜਾ ਕੇ ਆਪਦੇ ਪੇਕੇ। ਬਾਹਲੀ ਸੋਹਣੀ ਲੱਗਦੀ ਨਾ, ਉੱਥੇ ਨਾਲ ਵੀਰੇ ਨੂੰ ਬਿਠਾ ਰੱਖਿਆ।
ਭਾਈ ਅਗਲੀ ਤਾਂ ਬੈਠੂਗੀ ਜਦੋਂ ਤੁਸੀਂ ਤਪਾਰਖੀ ਮਾਮਾ ਤੇ, ਹੁਣ ਤੁਸੀਂ ਤਾਂ ਦੋ ਹੋ ਗਈਆਂ, ਉਹ ਕੱਲੀ, ਉਹਦਾ ਬੰਦਾ ਵੀ ਬਾਹਰ ਆ, ਉਹ ਕਿਹਨੂੰ ਸੁਣਾਵੇ ਦੁੱਖ ਸੁੱਖ?
ਲੈ।
ਹੁਣ ਸਾਰਾ ਦਿਨ ਕੀ ਉਹਨੂੰ ਫੋਨ ਲਾ ਕੇ ਕਹੀ ਜਾਵੇ ਵੀ ਲਾਡੀ ਮੈਨੂੰ ਤੇਰੀ ਮੰਮੀ ਐਂ ਕਰਦੀ ਆ, ਹੁਣ ਮੈਨੂੰ ਤੇਰੀ ਭੈਣ ਐਂ ਕਰਦੀ ਆ। ਕੁੜੇ, ਮੈਂ ਤਾਂ ਤੈਨੂੰ ਹਜੇ ਵੀ ਕਹਿੰਦੀ ਆ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਚੱਕ ਕੇ ਝੋਲੀ ਚ ਪਾ ਲੈ। ਤੂੰ ਮਾਫੀ ਮੰਗ ਲੈ, ਫੋਨ ਲਾ ਕੇ ਕਹਿ ਦੇ ਕਹਿ ਭਾਬੀ ਮੈਥੋਂ ਗਲਤੀ ਹੋ ਗਈ। ਕੋਈ ਨਾ, ਮੈਂ ਤੇਰੀ ਛੋਟੀ ਨਣਦ ਆ, ਫੇਰ ਕੀ ਹੋ ਗਿਆ?
ਕਾਹਦੀ ਮਾਫੀ ਮੰਗਾ ਜਦੋਂ ਮੈਂ ਕੁਛ ਕੀਤਾ ਹੀ ਨਹੀਂ ਭੂਆ?
ਲੈ ਭੈਣੇ।
ਹਾਂ।
ਤੂੰ ਵੀ ਉਹਨਾਂ ਦੇ ਪਿੱਛੇ ਲੱਗ ਗਈ। ਅਸੀਂ ਕੀ ਕਹਿਤਾ ਉਹਨੂੰ? ਕੁਝ ਵੀ ਨਹੀਂ ਕਿਹਾ।
ਤੁਸੀਂ ਵੀਰ ਨਾ ਤਾਂ ਉਹਨੂੰ ਢਿੱਲੀ ਮੱਠੀ ਨੂੰ ਬੈਠਣ ਦਿੰਦੀ ਹੋ। ਸਾਰੀਆਂ ਗੱਲਾਂ ਬਾਤਾਂ ਤੁਹਾਡੀਆਂ ਮੈਨੂੰ ਦੱਸਤੀਆਂ।
ਭੂਆ, ਉਹ ਸਾਰੇ ਜਿੰਨੀਆਂ ਵੀ ਦੱਸੀਆਂ ਨਾ ਭਾਬੀ ਨੇ ਗੱਲਾਂ, ਝੂਠ ਬੋਲੀ ਜਾਂਦੀ ਹੈ। ਇਹੋ ਜਿਹਾ ਅਸੀਂ ਕੁਛ ਨਹੀਂ ਕੀਤਾ ਤਾਂ ਢਿੱਲੀ ਮੱਠੀ ਹੋ ਕੇ ਅਸੀਂ ਦਵਾਈ ਨਹੀਂ ਦਵਾਵਾਂਗੇ? ਸਾਨੂੰ ਕੀ ਪਿਆਰੀ ਨਹੀਂ ਹੈਗੀ?
ਹੈ ਭੈਣੇ, ਉਹਨੇ ਆਪਦੀ ਮਾਂ ਨੂੰ ਦੱਸਤਾ?
ਜੇ ਤਾਂ ਤੁਹਾਡੇ ਵਰਗੀ ਹੁੰਦੀ, ਤੇਰੀ ਧੀ ਵਾਲੀ ਮੱਤ ਹੁੰਦੀ ਉਹਦੇ ਕੋਲ, ਫਿਰ ਤਾਂ ਦੱਸ ਦਿੰਦੀ ਪੁੱਟਰ ਪੁੱਟਰ ਜਾ ਕੇ ਗੱਲਾਂ ਸਾਰੀਆਂ ਆਪਦੀ ਮਾਂ ਨੂੰ ਵੀ ਮੇਰੀ ਸੱਸ ਐਂ ਕਰਦੀ ਐ, ਨਣਦ ਮੇਰੀ ਐਂ ਕਰਦੀ ਐ। ਅਗਲੀ ਸਿਆਣੀ ਐ। ਸੁਣ ਗਈ ਗੱਲ?
ਭੂਆ, ਜੇ ਸਿਆਣੀ ਹੁੰਦੀ ਭਾਬੀ ਫਿਰ ਘਰ ਛੱਡ ਕੇ ਨਾ ਜਾਂਦੀ।
ਜਦੋਂ ਮਾਂਗਰੀ ਉਹਦੇ ਕਮਲੇ ਪੈ ਗਏ, ਸਿਆਣਾ ਕੀ ਕਰੂਗਾ? ਮੈਨੂੰ ਐਂ ਦੱਸ, ਇੱਕ ਕੁੱਤੇ ਨੂੰ 100 ਕੁੱਤਾ ਘੇਰ ਲੇ, ਫਿਰ ਉਹ ਕੀ ਕਰੂਗਾ ਬਈ?
ਮੈਂ ਮੰਨਦੀ ਹਾਂ, ਹੁਣ ਫਿਰ ਕਰੀਏ ਕੀ, ਤੂੰ ਦੱਸ ਨਾ।
ਤੂੰ ਉਹਨੂੰ ਕਿਵੇਂ ਨਾ ਕਿਵੇਂ ਕਰਕੇ ਬਸ ਇੱਥੇ ਘਰੇ ਲਿਆ।
ਤੁਸੀਂ ਆਪਦੀ ਗਲਤੀ ਮੰਨਦੀ ਹੋ?
ਕੋਈ ਨਾ, ਗਲਤੀ ਮੰਨਦੇ ਅਸੀਂ, ਕੁਝ ਨਹੀਂ ਕਹਿੰਦੇ ਬਸ।
ਹਾਂ ਹਾਂ ਭੂਆ, ਤੁਸੀਂ ਕਿਹਾ ਸੀ ਨਾ ਮੈਂ ਮਾਫੀ ਮੰਗ ਲੂੰਗੀ ਭਾਬੀ ਤੋਂ।
ਦੋਨੇ ਹੱਥ ਜੋੜ ਕੇ ਕੰਨ ਫੜ ਕੇ ਮਾਫੀ ਮੰਗੀ ਵੀ ਭਾਬੀ ਏਦੂ ਮੁੜ ਕੇ ਮੈਂ ਨਹੀਂ ਤੈਨੂੰ ਕੁਛ ਕਹਿੰਦੀ, ਤੇਰਾ ਘਰ ਜੋ ਮਰਜ਼ੀ ਕਰ। ਪੁੱਤ, ਕੰਮ ਤਾਂ ਹੁੰਦੇ ਰਹਿਣਗੇ, ਵੇਲਾ ਕਵੇਲਾ ਥੋੜੇ ਵਾਲੇ ਸਰ ਜੂਗਾ। ਕੰਮਾਂ ਬਿਨਾਂ ਤਾਂ ਤੇਰਾ ਰਿਸ਼ਤਾ ਖਰਾਬ ਹੋ ਜੂਗਾ। ਤੂੰ ਭਰਜਾਈ ਨਾ ਸਮਝਿਆ ਕਰ, ਵੱਡੀ ਭੈਣ ਸਮਝ ਕੇ ਵਰਤ। ਨਾਲੇ ਧੀਏ, ਧੀ ਤਾਂ ਸਿਵਿਆਂ ਤੱਕਰ ਉਡੀਕਦੀ ਐ ਪੇਕਿਆਂ ਨੂੰ। ਜੇ ਤੇਰੀ ਭਰਜਾਈ ਤੇਰੇ ਨਾਲ ਵਰਤੀ ਹੋਈ ਨਾ, ਫਿਰ ਭਲਾ ਤੇਰਾ ਸਿਵਾ ਢੱਕਣ ਕੌਣ ਆਊਗਾ? ਮਰੀ ਦੀ ਕਿਸੇ ਨੇ ਸਵਾਹ ਨਹੀਂ ਢੱਕਣੀ।
ਗੱਲ ਸਹੀ ਹੈ ਭੂਆ ਤੇਰੀ। ਮੈਂ ਕਹਿੰਦੀ ਆਪਾਂ ਚੱਲੀਏ, ਆਪਾਂ ਲੈ ਕੇ ਆਈਏ ਵੀਰੇ ਤੇ ਭਾਬੀ ਨੂੰ ਘਰੇ। ਮਾਂ।
ਚੱਲ ਵੇਖ ਲੈ ਭਾਈ, ਜਿਵੇਂ ਤੇਰੀ ਭੂਆ ਕਹਿੰਦੀ ਹੈ ਫਿਰ।
ਮੈਂ ਤਾਂ ਐਂ ਕਹਿੰਦੀ ਆ, ਜੇ ਤਾਂ ਤੂੰ ਬੋਲੇਂਗੀ ਨਹੀਂ, ਫਿਰ ਤਾਂ ਭਾਈ ਆਪਾਂ ਚੱਲਦੇ ਆਂ ਤਿੰਨੇ।
ਨਹੀਂ।
ਜੇ ਤੁਸੀਂ ਆਈ ਨਾਲ ਪੰਜ ਤਿੰਨ ਉਹੀ ਕਰਨੀ ਐ, ਫਿਰ ਅਗਲੀ ਭਾਈ ਆਪਦੇ ਖਸਮ ਨਾਲ ਵਗ ਜੂਗੀ, ਤੁਸੀਂ ਬੈਠੀਆਂ ਰਹੋ ਆਪਦਾ ਆਰਾਮ ਨਾਲ। ਤੁਸੀਂ ਭਾਈ ਪਸਾਰ ਲਓ ਲੱਤਾਂ ਜਿਹੜੀਆਂ ਪਸਾਰ।
ਭੂਆ, ਅਸੀਂ ਕੁਛ ਨਹੀਂ ਕਹਿੰਦੇ ਭਾਬੀ ਨੂੰ। ਚੱਲ ਜੇ ਜਾਣਾ ਵੀ ਹੈ ਨਾ ਵੀਰੇ ਨਾਲ, ਕੋਈ ਨਾ ਵਗ ਜੂ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਅਸੀਂ ਖੁਸ਼ੀ ਖੁਸ਼ੀ ਤੋਰਾਂਗੇ।
ਚਲੋ ਫਿਰ।
ਨਹੀਂ, ਮੈਂ ਤਾਂ ਕੀ ਕਰੂੰਗੀ, ਤੁਸੀਂ ਵਗ ਜਾਓ।
ਨਾ, ਇਹ ਤਾਂ ਗੱਲ ਗਲਤ ਹੈ।
ਹਾਂ।
ਮੰਮੀ।
ਜਾਣਾ ਤਾਂ ਪਊਗਾ ਨਾਲ।
ਓਹੋ, ਫਿਰ ਜਦੋਂ ਉਹਨੇ ਆਪਦੀ ਮਾਂ ਨੂੰ ਨਹੀਂ ਦੱਸਿਆ, ਅਗਲੀ ਕੀ ਕਹੂਗੀ ਵੀ ਇਹ ਕਿਵੇਂ ਆਏ ਆ? ਹੈਂ, ਸੋਡਾ ਤਾਂ ਚੱਲ ਬਹਾਨਾ ਹੋ ਜੂ ਵੀ ਚੱਲ ਇਹ ਨਾਲ ਆ ਗਈ, ਕੁੜੀ ਮਿਲਣ ਆਈ ਹੈ। ਤੁਸੀਂ ਇਕੱਲੇ ਗੱਲ ਕਰ ਲਿਓ।
ਕੋਈ ਨਾ, ਕਰ ਲਾਂਗੇ ਗੱਲ। ਹੁਣ ਤੈਨੂੰ ਨੂੰਹ ਤੋਂ ਬੇਸ਼ਰਮੀ ਆਉਂਦੀ, ਮੈਂ ਮਗਰ ਜਾਨੀ ਆ। ਨਾਲੇ ਮਾੜਾ ਜਿਹਾ ਉਹਦਾ ਵੀ ਗੁੱਸਾ ਢਲੇ ਹੋਊਗਾ, ਮੇਰੀ ਸੱਸ ਲੈਣ ਆਈ ਐ।
ਕੋਈ ਨਾ, ਫਿਰ ਮੈਂ ਇੱਥੇ ਆ ਕੇ ਗੱਲ ਕਰ ਲੂੰਗੀ।
ਆਪਾਂ ਦਵਾਈ ਦਾ ਬਹਾਨਾ ਮਾਰ ਦਿਆਂਗੇ ਵੀ ਅਸੀਂ ਦਵਾਈ ਲੈਣ ਆਏ ਸੀ, ਵੀ ਅਸੀਂ ਆਖਿਆ ਬਣੇ ਬਣਾਏ ਆਪਾਂ ਉਧਰ ਹੀ ਵਗ ਚੱਲ।
ਆ ਜਾ ਮੰਮੀ, ਚੱਲਦੇ ਆਂ।
ਪੁੱਤ, ਭੈੜਾ ਲੱਗਦਾ ਐ ਨੀ ਕੁੜਮਾ ਸਾਕ ਦੇ ਜਾਂਦਾ ਹੈ।
ਕੁਛ ਨਹੀਂ
ਕੁਛ ਨਹੀਂ ਹੁੰਦਾ ਭੈਣੇ, ਤੁਸੀਂ ਦੋਨੇ ਜਾਓ ਭੂਆ ਭਤੀਜੀ।
ਭਾਗ ਜਾਓ, ਕੋਈ ਨਾ, ਇੱਥੇ ਆ ਕੇ ਗੱਲ ਕਰ ਲੂੰਗੀ ਮੈਂ ਜਿਹੜੀ ਕਰਨੀ ਹੈ ਸੋ।
ਆਹੀ ਤਾਂ ਹਿੰਦ ਦੇ ਹਿੰਦੋ ਬੰਨਦੀ ਆ
ਹਾਂ।
ਮੰਮੀ, ਹੁਣ ਜਿਹੜੀ ਗੱਲ ਕਰਨੀ ਸਾਰੇ ਸਾਹਮਣੇ ਕਰਾਂਗੇ ਆਪਾਂ ਬਹਿ ਕੇ ਗੱਲ, ਆ ਜਾਓ
ਭਾਂਦੀ। ਹਾਂ।
ਲੈ ਓਹੋ, ਸਾਰੇ ਸਾਹਮਣੇ ਉਹਨਾਂ ਦੇ, ਉਹਦੇ ਭਾਈ ਦੇ ਤੇ ਉਹਦੀ ਮਾਂ ਦੇ ਸਾਹਮਣੇ ਕਰਾਂਗੇ।
ਤੁਸੀਂ। ਆਹੋ, ਕਰ ਲਾਂਗੇ।
ਹਾਂ।
ਉੱਥੇ ਕੋਈ ਗੱਲ ਨਹੀਂ ਕਰਨੀ ਆਪਾਂ, ਕੋਈ ਗੱਲ ਨਹੀਂ, ਦੋਹਾਂ ਨਾਲ, ਲਾਡੀ ਨਾਲ ਤੇ ਆਪਣੀ ਮਨਿੰਦਰ ਨਾਲ ਗੱਲ ਕਰਨੀ ਆਪਾਂ, ਉਹੀ ਹਿਸਾਬ ਨਾਲ ਕਰ ਲਾਂਗੇ। ਉੱਥੇ ਜਾ ਕੇ ਜਲੂਸ ਥੋੜੋ ਕੱਢਣਾ। ਜਦੋਂ ਉਹਨਾਂ ਨੇ ਨਹੀਂ ਦੱਸਿਆ, ਆਪਾਂ ਵੀ ਕਿਉਂ ਰੌਲਾ ਪਾਈਏ? ਪਰ ਗਾਹਾਂ ਵਾਸਤੇ ਉਹਦਾ ਪੱਲਾ ਬੋਚਿਓ ਭਾਈ, ਕਿਤੇ ਗਾਹਾਂ ਵੀ ਉਹੀ ਛਿੰਝ ਖੰਡਿਆਉਣ ਬਹਿ ਜੇ।
ਚੱਲ ਕੋਈ ਨਾ, ਪੱਲਾ ਬੋਚੇ ਹੀ ਹੈ। ਹਾਂ, ਨਹੀਂ ਖੜਿਆਉਂਦੀ ਛਿੰਝ ਮੈਂ।
ਚਲੋ।